ਦੱਦਾ ਦੋਸ ਨਾ ਦੇਉ ਕਾਹੂ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੇ ਅਵਰ ਜਨਾ। ਨਾ ਮਾਂ ਬਾਪ ਨੂੰ ਦੋਸ਼ੀ ਠਹਿਰਾ, ਨਾ ਸਮਾਜ ਨੂੰ ਦੋਸ਼ੀ ਠਹਿਰਾ, ਤੇਰੇ ਦੁੱਖਾਂ ਲਈ ਤੂੰ ਦੋਸ਼ੀ ਹੈ, ਤੂੰ ਦੋਸ਼ੀ ਹੈ। ਤੇਰੇ ਕਰਮ ਹੀ ਐਸੇ ਸਨ, ਉਹਨਾਂ ਕਰਮਾਂ ਦੇ ਮੁਤਾਬਕ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਮਾਂ ਬਾਪ ਦਾ ਸੰਜੋਗ ਮਿਲਿਆ, ਭੈਣ ਭਰਾ ਦਾ ਸੰਜੋਗ ਮਿਲਿਆ, ਪੂਰਬ ਜਨਮ ਕੇ ਮਿਲੇ ਸੰਜੋਗ, ਤੇ ਪੂਰਬਲੇ ਕੀਤੇ ਕਰਮਾਂ ਦਾ ਸਿਲਸਿਲਾ। ਭੁੱਲ ਕੇ ਵੀ ਕਿਸੇ ਨੂੰ ਦੋਸ਼ੀ ਨਾ ਠਹਿਰਾਈ ਆਪਣੇ ਦੁੱਖ ਲਈ। ਆਪਣੇ ਦੁੱਖ ਲਈ ਤੂੰ ਦੋਸ਼ੀ ਹੈ, ਤੂੰ ਖੁਦ ਦੋਸ਼ੀ ਹੈ। ਦੱਦਾ ਦੋਸ ਨਾ ਦੇਉ ਕਾਹੂ, ਦੋਸ ਕਰਮਾ ਆਪਣਿਆ। ਇਹਦੇ ਨਾਲ ਤੇ ਫਿਰ ਮਨੁੱਖ ਆਪਣੇ ਕਰਮਾਂ ਨੂੰ ਠੀਕ ਹੀ ਨਹੀਂ ਕਰੇਗਾ, ਕਿਉਂਕਿ ਮੈਂ ਜੇ ਦੁਖੀ ਹਾਂ ਤਾਂ ਸਮਾਜ ਦੋਸ਼ੀ ਹੈ, ਮਾਂ-ਬਾਪ ਦੋਸ਼ੀ ਨੇ, ਮੈਂ ਤੇ ਦੋਸ਼ੀ ਨਹੀਂ। ਨਹੀਂ, ਗੁਰਬਾਣੀ ਕਹਿੰਦੀ ਤੂੰ ਦੋਸ਼ੀ ਹੈ, ਤੇਰੇ ਦੁੱਖਾਂ ਲਈ ਤੂੰ ਜ਼ਿੰਮੇਵਾਰ, ਕੋਈ ਜ਼ਿੰਮੇਵਾਰ।